ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ। ਨੀ ਵਗਦੀ ਰਾਵੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਇਹ ਬੋਲੀਆਂ ਮੇਰੀ ਮਾਂ ਪਾਉਂਦੇ ਹੁੰਦੇ ਸੀ, ਸਰ ਉਹ ਸਾਂਝੀਆਂ ਕਰ ਰਹੀ ਹਾਂ। ਨੀ ਵਗਦੀ ਰਾਵੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜਿਹਨੇ ਰਹਿਣਾ ਇੱਕ ਵਾਰੀਆਂ, ਖਾ ਲੋ ਸਈਓ ਨੇ ਰਹਿਣਾ ਇੱਕ ਵਾਰੀਆਂ, ਰਹਿਣਾ ਇੱਕ ਵਾਰੀਆਂ। ਨੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਅਸੀਂ ਪਿੰਡਾਂ ਵਾਲੇ ਹਾਂ।
ਸੀਮਾ ਕੌਸ਼ਲ ਔਰ ਕੌਸ਼ਲ ਭਾਜੀ ਅਹ, ਔਰ ਹੋਰ ਸਾਰੇ ਜਿੰਨੇ ਵੀ ਤੁਸੀਂ ਪਹੁੰਚੇ ਹੋ, ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਰਪ੍ਰੀਤ ਵਾਲੀਆ ਤੇ ਇਹਦੀ ਟੀਮ ਸਾਰੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਇੰਨਾ ਸੋਹਣਾ ਪ੍ਰੋਗਰਾਮ ਅਰੇਂਜ ਕਰਨ ਦੇ ਲਈ, ਕਿਉਂਕਿ ਸਾਡੇ ਵਰਗੇ ਬੀਬੀਆਂ ਭੈਣਾਂ ਘਰਾਂ 'ਚ ਬੈਠੀਆਂ ਰਹਿ ਜਾਂਦੀਆਂ, ਸਾਰਾ ਦਿਨ ਉਹਨਾਂ ਨੂੰ ਰਸੋਈ ਤੋਂ ਹੀ ਵਿਹਲ ਨਹੀਂ ਮਿਲਦੀ, ਬਟ ਜਦੋਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇਸ ਤਰ੍ਹਾਂ ਅਸੀਂ ਇਕੱਠੇ ਹੁੰਦੇ ਆ, ਆਪਦੇ ਦਿਲ ਦੇ ਵਲਵਲਿਆਂ ਨੂੰ ਸਾਂਝੇ ਕਰਦੇ ਆ, ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਅੱਜ ਦੀ ਲਾਈਫ ਹੈ ਜਿਹੜੀ ਬਹੁਤ ਬਿਜ਼ੀ ਲਾਈਫ ਹੈ, ਉਹਦੇ ਵਿੱਚੋਂ ਇਦਾਂ ਦਾ ਟਾਈਮ ਕੱਢਣਾ ਬਹੁਤ ਔਖਾ ਹੈ, ਪਰ ਜਦੋਂ ਅਸੀਂ ਟਾਈਮ ਕੱਢਦੇ ਹਾਂ ਤਾਂ ਅਸੀਂ ਖੂਬ ਇੰਜੋਏ ਕਰਦੇ ਹਾਂ। ਤੇ ਸੱਚੀ ਮੈਂ ਸਤਾਈ ਤਰੀਕ ਬਹੁਤ ਦੇਰ ਦੀ ਦਿੱਤੀ ਹੋਈ ਸੀ, ਵਿਹਲੀ ਰੱਖੀ ਹੋਈ ਸੀ, ਤੇ ਕੁਦਰਤੀ ਕੀ ਹੋਇਆ ਕਿ ਸਾਡਾ ਜਿਹੜਾ ਸ਼ਡਿਊਲ ਆ ਉਹ ਥੋੜਾ ਅਪਸੈਟ ਹੋ ਗਿਆ ਤੇ ਉਹਨਾਂ ਨੇ ਮੇਰੀ ਸਤਾਈ ਤਰੀਕ ਬਿਜ਼ੀ ਕਰਤੀ, ਸੋ ਮੈਨੂੰ ਜਾਣਾ ਪੈਣਾ ਹੈ। ਸਾਡੀ ਫਿਲਮ ਦਾ ਸ਼ੂਟ ਚੱਲੀ ਜਾਂਦਾ ਵਿਆਹ ਕਰਤਾਰੇ ਦਾ, ਤੇ ਮੈਂ ਉਹਨਾਂ ਤੋਂ ਬਸ ਦੋ ਘੰਟੇ ਲੈ ਕੇ ਆਈ ਸੀ ਤੇ ਮੈਂ ਹੁਣ ਪਹੁੰਚਣਾ ਜੀ ਮੁੱਲਾਂਪੁਰ, ਨਹੀਂ ਮੈਂ ਅੱਜ ਸਾਰਾ ਦਿਨ ਇੱਥੇ ਰਹਿਣਾ ਸੀ ਮੈਂ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਇੱਥੇ ਜਿੰਨੇ ਵੀ ਸਾਡੇ ਗੈਸਟ ਆਏ ਨੇ, ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ ਮੇਰੇ ਵੱਲੋਂ ਤੇ ਮੇਰੀ ਟੀਮ, ਮੇਰੇ ਪਾਰਟਨਰ ਸਿਮਰਨ ਤੇ ਮੇਰੇ ਲਾਈਫ ਪਾਰਟਨਰ ਪ੍ਰੀਤ ਬੰਗਾ ਜੀ ਵੱਲੋਂ ਤੇ ਸਾਡੇ ਬਹੁਤ ਹੀ ਰਿਸਪੈਕਟਡ ਰੁਪਿੰਦਰ ਰੂਪੀ ਮੈਮ, ਸਾਡੇ ਰਿਸਪੈਕਟਡ ਭਾਜੀ ਭੁਪਿੰਦਰ ਬਰਨਾਲਾ ਜੀ ਸਾਡੇ ਵਿੱਚ ਪਹੁੰਚੇ ਨੇ, ਜੀ ਆਇਆਂ ਆਖਦੀ ਹਾਂ। ਤੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੈਂ ਇਹਨਾਂ ਦੀ ਕਿ ਮੇਰੇ ਇੱਕ ਬੋਲ ਤੇ, ਇੱਕ ਸੱਦੇ ਤੇ ਮੈਨੂੰ ਇੰਨਾ ਨਿਮਾਣੀ ਜਿਹੀ ਨੂੰ ਇਹਨਾਂ ਨੇ ਮਾਣ ਬਖਸ਼ਿਆ ਇੱਥੇ ਪਹੁੰਚ ਕੇ। ਮੈਂ ਸਦਾ ਇਹਨਾਂ ਦੇ ਰਿਣੀ ਰਵਾਂਗੀ ਜੀ। ਸੋ ਜੀ ਆਇਆਂ ਨੂੰ। ਮੇਰੇ ਵਿੱਚ ਸਾਡੀ ਭੈਣ ਜੋਤੀ ਅਰੋੜਾ, ਉਹ ਵੀ ਸਾਡੇ ਗੈਸਟ ਆਏ ਨੇ, ਜੀ ਆਇਆਂ ਨੂੰ ਜੀ। ਕਨਨ ਸੇਠ, ਗੁਰਜੀਤ ਗੁਰੀ, ਹੈਰੀ ਭਾਜੀ ਤੇ ਜਿੰਨੇ ਵੀ ਮੇਰੇ ਸਪਾਂਸਰਸ, ਸਾਰਿਆਂ ਦਾ ਮੈਂ thanks ਕਰਦੀ ਹਾਂ ਤੇ welcome ਕਰਦੀ ਹਾਂ। ਸਾਡੇ ਨਵਾਂ ਸ਼ਹਿਰ ਦੇ ਮਹਾਨ ਹਸਤੀ ਸਾਡੀ ਵੱਡੀ ਭੈਣ ਕਿਰਨ ਦੀਦੀ, ਕਮਲ ਦੀਦੀ ਹਲੇ ਸਾਡੇ ਵਿੱਚ ਪਹੁੰਚੇ ਨਹੀਂ, ਸੋਨੀਆ ਦੀਦੀ, ਮੈਂ ਸਾਰਿਆਂ ਦਾ ਜੀ ਆਇਆਂ ਆਖਦੀ ਹਾਂ, ਜੀ ਆਇਆਂ ਆਖਦੀ ਹਾਂ ਤੇ।
ਹੈ ਸਾਰਿਆਂ ਦਾ welcome ਹੈ। ਸਾਡੇ ਵੱਡੇ ਭੈਣ ਜੀ, ਸਾਡੇ ਵੱਡੇ ਵੀਰ ਜੀ ਭੁਪਿੰਦਰ ਜੀ ਬਰਨਾਲੇ ਤੋਂ, ਰਿਸਪੈਕਟਡ ਰੁਪਿੰਦਰ ਰੂਪੀ ਜੀ, ਸਾਡੇ ਭੈਣ ਜੀ, ਜਿੰਨੇ ਵੀ ਕਦਮ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਅਸੀਂ ਰਿਣੀ ਹਾਂ, ਅਹ ਕਦੀ ਦੇ ਨਹੀਂ ਦੇ ਸਕਦੇ। ਤੁਹਾਡਾ ਇੰਨਾ ਪਿਆਰ ਹਮੇਸ਼ਾ ਮਿਲਦਾ ਹੈ। ਅੱਜ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਾਡੇ ਸੱਦੇ ਤੇ ਆਏ ਹੋ। ਤੁਹਾਡੇ ਅਹ, ਨਿੱਘੀ ਜੀ ਆਇਆਂ ਕਰਨਾ ਚਾਹੂੰਗਾ ਸਾਡੇ ਪੂਰੇ ਸਪਾਂਸਰਸ ਵੱਲੋਂ, ਪੂਰੀ ਟੀਮ ਵੱਲੋਂ। ਪ੍ਰੀ ਕਰਵਾ ਇਵੈਂਟ ਦੇ ਵਿੱਚ ਜਿਹੜੇ ਜਿਹੜੇ ਵੀ ਅਹ, ਲੋਕ ਜੁੜੇ ਆ, ਤੁਹਾਡਾ ਸਾਰਿਆਂ ਵੱਲੋਂ ਸਵਾਗਤ ਹੈ। ਤੇ ਸਾਡੇ ਅਹ, ਕਿਰਨ ਬੁਟੀਕ, ਅਹ, ਜਿਹੜੇ ਕਿ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਹੱਥ ਹੈ, ਬਹੁਤ ਵੱਡਾ ਪਿਆਰ ਹੈ, ਸਾਡੇ ਸਿਮਰਨ ਜੀ, ਕਿਰਨ ਬੁਟੀਕ ਜੀ, ਅਹ, ਨੇਹਾ, ਅਹ, ਸਾਡੇ ਕਮਲ ਜੀ, ਉਹ ਵੈਸੇ ਹਮੇਸ਼ਾ ਹਰ ਕੰਮ ਦੇ ਵਿੱਚ ਅੱਗੇ ਰਹੇ ਹੈ। ਅੱਜ ਥੋੜਾ ਜਿਹਾ ਲੇਟ ਹੋਏ ਹੈ, ਅੱਜ ਥੋੜਾ ਜਿਹਾ ਪਿੱਛੇ ਨੇ। ਸੋ ਚਲੋ ਕੋਈ ਗੱਲ ਨਹੀਂ, ਆ ਗਏ ਨੇ। Welcome ਹੈ, ਨਿੱਘੀ ਜੀ ਆਇਆਂ ਕਰਨਾ ਚਾਹੂੰਗਾ ਤੁਹਾਡਾ।
Next is Neha Salon. Please guys, ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ guys. Hello. Thank you so much, ma'am. ਤੁਹਾਡਾ ਬਹੁਤ ਬਹੁਤ ਧੰਨਵਾਦ।